ਸੇਲ ਕੋਟੇਸ਼ਨਸ ਮੰਗਾਈ ਸੀਗੀ ਪ੍ਰੈਜੈਂਟੇਸ਼ਨ ਵਾਸਤੇ, ਇਹ DPRO ਵੱਲੋਂ ਕੀਤਾ ਗਿਆ ਸੀ, ਜਲੰਧਰ ਵੱਲੋਂ। ਇਹਦੇ ਵਿੱਚ ਜਿਹੜੀ ਹੈਗੀ ਹੈ 40,000 ਰੁਪਇਆ ਪੱਤਰਕਾਰਾਂ ਦੇ ਨਾਂ ਤੇ Kamal Light and Sound Office, Ramgarhia Gurdwara Road, Dhuri ਕਾਰੀ ਮਿਲਿਆ। ਸਿਰਫ ਰਿਫਰੈਸ਼ਮੈਂਟ ਲਈ ਜਿਹੜੇ ਤੁਹਾਡੇ ਤੇ ਖਰਚ ਕੀਤੇ ਗਏ, ਉਹ ਮੈਕਡੋਨਲਡ ਦੇ ਵਿੱਚ ਕੀਤੇ ਗਏ। 3 ਨੰਬਰ ਤੇ 4 ਨੰਬਰ ਪੁਆਇੰਟ ਰਿਫਰੈਸ਼ਮੈਂਟ ਮੈਕਡੋਨਲਡ ਦੇ ਵਿੱਚ 2750 ਰੁਪਇਆ ਉਹਨੂੰ ਦਿੱਤਾ ਗਿਆ ਵਾ। ਔਰ ਜਿਹੜਾ ਹੈ ਆਪਣਾ ਬਾਕੀ ਕੋਟੇਸ਼ਨਾਂ ਜਿਹੜੀਆਂ ਲਿੱਤੀਆਂ ਗਈਆਂ ਉਹਨਾਂ ਨੇ, ਕੈਟਰਿੰਗ ਰਮਨ ਛੁਰਾ ਜੀ, ਉਹਨਾਂ ਨੂੰ ਇਹ ਦਿੱਤਾ ਗਿਆ ਸੀਗਾ ਸਾਰਾ ਆਰਡਰ 19,729 ਰੁਪਏ ਦਾ, 3400 ਸੱਦੇ ਪੱਤਰ ਛਪਵਾਉਣੇ ਸੀਗੇ। ਫਿਰ ਇਸੇ ਤਰ੍ਹਾਂ ਡਿਜੀਟਲ ਪ੍ਰਿੰਟਿੰਗ ਕੋਈ ਮਤਲਬ ਕੋਟੇਸ਼ਨ ਲਿੱਤੀ ਗਈ ਹੈ ਔਰ ਕੈਟਰਿੰਗ ਦੀ ਕੋਟੇਸ਼ਨ ਕਿਉਂ ਨਹੀਂ ਲਿੱਤੀ ਗਈ ਇਹਨਾਂ ਨੇ? ਸਭ ਤੋਂ ਜ਼ਿਆਦਾ ਬਿੱਲ ਜਿਹੜਾ ਕੈਟਰਿੰਗ ਦਾ ਹੈਗਾ 18,45,923 ਰੁਪਏ, ਕੰਟਰੀ ਨੂੰ ਆਰਡਰ ਦਿੱਤਾ ਗਿਆ ਸੀ, ਹੋਰ ਕਿਸੇ ਨੂੰ ਆਰਡਰ ਨਹੀਂ ਦਿੱਤਾ ਗਿਆ। ਔਰ ਇਹ ਕਿੰਨੇ ਬੰਦਿਆਂ ਲਈ ਇਹ ਲੰਚ ਦਾ ਅਰੇਂਜਮੈਂਟ ਸੀਗਾ, ਇਹ ਵੀ ਨਹੀਂ ਇਹਦੇ ਵਿੱਚ। ਵਾਸਤੇ ਸਟੇਜ ਦੀ ਡੈਕੋਰੇਸ਼ਨ ਵਾਸਤੇ ਵੀ ਪੈਸੇ ਦਿੱਤੇ ਗਏ, ਉਹ 'ਚ ਲੱਖ ਰੁਪਇਆ ਦਿੱਤਾ ਗਿਆ, ADC development ਨੇ ਦਿੱਤਾ ਵਾ ਸਾਰਾ। ਔਰ ਇਹਦਾ ਜਿਹੜਾ ਸਾਗਰ ਫਲਾਵਰ ਡੈਕੋਰੇਟਰਸ, ਸੱਦਾ ਪੱਤਰ ਅਤੇ ਸ਼ਹਿਰ, ਇਹ ਨਗਰ ਨਿਗਮ ਦੀ ਜ਼ਿੰਮੇਵਾਰੀ ਲੱਗੀ ਸੀਗੀ। ਇਹ ਹੋਰਡਿੰਗ ਦੀ ਵੀ ਕਾਰਪੋਰੇਸ਼ਨ ਦੀ, ਇਹ ਤਿੰਨ ਆਈਟਮਾਂ ਦੀ ਕਾਰਪੋਰੇਸ਼ਨ ਦੀ ਜ਼ਿੰਮੇਵਾਰੀ ਲੱਗੀ ਸੀਗੀ।
ਇਹਦੀ ਬਾਈਟ ਮੇਰੇ ਹਿਸਾਬ ਨਾਲ ਪਿੱਛੇ ਹੋਈ ਹੈ, ਪਿੱਛੇ ਹੋਈ ਹੈ। ਪੂਰਾ ਪੋਰਸ਼ਨ।
ਮਜ਼ੇ ਨਾ ਨਾ ਲੈ ਤੂੰ, ਮਜ਼ੇ ਨਹੀਂ ਲੈਣੇ ਆਪਾਂ।
ਸਹਿਗਲ ਸਾਹਿਬ ਜਿਹੜੇ ਹੁੰਦੇ ਸੀ, ਉਹਨਾਂ ਦਾ ਅਸੀਂ
RTI ਲਈ ਸੀ ਤੇ ਕੀ ਤੁਹਾਨੂੰ ਜਵਾਬ ਮਿਲਿਆ?
ਇਹ ਬਾਥ ਕੈਸਲ ਜਲੰਧਰ ਵਿਖੇ ਸ਼ਹਿਰੀ ਵਿਕਾਸ ਤੇ ਪ੍ਰਸ਼ਾਸਨਿਕ ਸੁਧਾਰ ਸਮਾਰੋਹ ਦਾ ਪੰਜਾਬ ਸਰਕਾਰ ਵੱਲੋਂ ਇੱਕ ਸੰਮੇਲਨ ਕਰਾਇਆ ਗਿਆ ਸੀ ਬਾਥ ਕੈਸਲ ਵਿਖੇ। ਉਹਦੇ ਬਾਰੇ ਮੈਂ ਸੂਚਨਾ ਦੇ ਅਧਿਕਾਰ ਦੇ ਵਿੱਚ ਮੈਂ ਸਾਰੀ ਜਾਣਕਾਰੀ ਪ੍ਰਾਪਤ ਕੀਤੀ ਸੀ ਕਿ ਕਿੰਨਾ ਖਰਚਾ ਸਰਕਾਰ ਨੇ ਕਿਹੜੇ ਅਕਾਊਂਟ ਹੈੱਡ ਵਿੱਚੋਂ ਕੀਤਾ ਗਿਆ ਵਾ, ਤੇ ਸਾਰਾ ਵੇਰਵਾ ਮੈਨੂੰ ਆਇਆ ਵਾ, ਜਿਹਦੇ ਵਿੱਚ ਪ੍ਰੈਜੈਂਟੇਸ਼ਨ ਜਿਹੜੀ ਹੈਗੀ ਆ ਉਹ ਦਿੱਤੀ ਗਈ ਸੀ, 89,000 ਦੀ ਦਿੱਤੀ ਗਈ ਸੀ। ਔਰ ਇਹਦਾ ਜਿਹੜਾ ਖਰਚਾ ਹੈਗਾ, ਜਿਹਨਾਂ ਨੇ ਦੱਸਿਆ ਮੈਨੂੰ, SDM Nakodar ਵੱਲੋਂ ਕੀਤਾ ਗਿਆ ਸੀਗਾ। ਔਰ ਦੂਸਰਾ ਜਿਹੜਾ ਗੱਲ ਹੈਗਾ ਪੁਆਇੰਟ, ਪੱਤਰਕਾਰਾਂ ਦੀ ਆਓ ਭਗਤ ਲਈ ਆਏ ਖਰਚੇ ਤੇ ਬਿੱਲਾਂ ਦੀ ਅਦਾਇਗੀ, ਨਾਮ ਪੱਤਰਕਾਰਾਂ ਦਾ ਜਿਹੜਾ DPR ਨੇ ਸਾਰਾ ਖਰਚਾ ਕੀਤਾ ਸੀ ਔਰ ਫੰਡ ਜਿਹੜਾ ਹੈਗਾ ਇਹ ਲਾਈਟ ਐਂਡ ਸਾਊਂਡ ਨੂੰ ਦਿੱਤਾ ਗਿਆ। Kamal Light and Sound head office Dhuri ਤੋਂ ਕੋਈ ਆਇਆ ਸੀ, ਉਹਨੂੰ 40,000 ਰੁਪਏ ਦੀ ਅਦਾਇਗੀ ਦਿੱਤੀ ਕਿ ਨਾਮ ਪੱਤਰਕਾਰਾਂ ਦਾ ਲਿਆ ਗਿਆ ਕਿ ਪੱਤਰਕਾਰਾਂ ਦੀ ਆਪਾਂ ਆਓ ਭਗਤ ਕੀਤੀ ਗਈ ਆ। ਦੂਜਾ ਜਿਹੜਾ ਸੀ ਕੁਲਦੀਪ ਸਟੂਡੀਓ ਹੈਗਾ ਇੱਥੇ ਜਲੰਧਰ ਵਿਖੇ, 2750 ਰੁਪਇਆ ਉਹਦਾ ਸੀਗਾ ਤੇ ਮੈਕਡੋਨਲਡ ਦੇ ਵਿੱਚ 2000 ਰੁਪਏ ਦਾ ਜਿਹੜਾ ਹੈਗਾ ਉਹ ਰਿਫਰੈਸ਼ਮੈਂਟ ਪੱਤਰਕਾਰਾਂ ਦੇ ਨਾਂ 'ਤੇ ਬਲਕਿ ਲਿੱਤਾ ਗਿਆ ਤੇ ਇੱਕ ਸਟੈਂਡਰਡ ਰੇਡੀਓ ਦੇ ਨਾਂ ਦੇ ਉੱਤੇ ਇੱਕ 125 ਰੁਪਏ। ਟੋਟਲ ਜਿਹੜਾ ਹੈ ਪੱਤਰਕਾਰਾਂ ਦੇ ਨਾਂ ਦੇ ਉੱਤੇ 45,293 ਰੁਪਏ ਜਿਹੜੇ ਹੈ ਸਰਕਾਰ ਨੇ ਖਰਚ ਕੀਤੇ DPRO Jalandhar ਵੱਲੋਂ। ਤੀਜਾ ਪੁਆਇੰਟ ਸੀ ਇਨਵੀਟੇਸ਼ਨ ਕਾਰਡਸ ਜਿਹੜੇ ਛਪਵਾਏ ਗਏ ਸੀਗੇ, ਉਹਦੀ ਡਿਊਟੀ ਲੱਗੀ ਸੀ ਕਾਰਪੋਰੇਸ਼ਨ ਜਲੰਧਰ ਦੀ। ਉਹਦੇ ਵਿੱਚ ਜਿਹੜਾ ਹੈਗੇ ਆ 19,729 ਰੁਪਏ ਇੱਕ ਲੱਗੇ ਸੀ। ਕੋਈ ਡਿਜੀਟਲ ਇਨਵੀਟੇਸ਼ਨ ਕਾਰਡ ਸੀਗੇ, ਕਾਰਪੋਰੇਸ਼ਨ ਨੇ ਉਹ ਵੀ ਛਪਵਾਏ ਸੀ, ਉਹਦਾ ਬਿੱਲ ਸੀਗਾ 38,178 ਰੁਪਏ। ਤੇ ਡਿਸਪਲੇ ਹੋਰਡਿੰਗ ਜਿਹੜੇ ਕਿ ਹਾਈ ਕੋਰਟ ਵੱਲੋਂ ਬੈਨ ਵੀ ਹੈ, ਫਿਰ ਵੀ ਸਰਕਾਰ ਨੇ ਇਹਨਾਂ ਨੇ ਹੋਰਡਿੰਗਸ ਬਣਵਾਏ ਆਪਣਾ ਪ੍ਰਚਾਰ ਕਰਨ ਲਈ, ਝੂਠਾ ਪ੍ਰਚਾਰ ਕਰਨ ਲਈ। 73,135 ਰੁਪਏ ਇਹਨਾਂ ਨੇ ਹੋਰਡਿੰਗਾਂ ਦੇ ਉੱਤੇ ਖਰਚ ਕੀਤੇ। ਸਜਾਵਟ ਲਈ ਤੇ ਡੈਕੋਰੇਸ਼ਨ ਵਾਸਤੇ ਇਹਨਾਂ ਨੇ 1 ਲੱਖ ਰੁਪਏ ਦੀ ਅਦਾਇਗੀ ਦਿੱਤੀ। ਹਰ ਡਿਪਾਰਟਮੈਂਟ ਨੇ ਵੱਖਰੇ ਵੱਖਰੇ ਲੋਕਾਂ ਕੋਲੋਂ ਕੋਟੇਸ਼ਨਾਂ ਲਈਆਂ ਗਈਆਂ ਔਰ ਬੜੀ ਹੀ ਹੈਰਾਨੀਜਨਕ ਗੱਲ ਹੈ ਕਿ ਜਿਹੜਾ ਕੈਟਰਿੰਗ ਦਾ ਕੰਮ ਸੀ, ਇਹਦੇ ਬਾਰੇ ਸਰਕਾਰ ਨੇ ਜਿਹੜਾ ਫੂਡ ਐਂਡ ਸਪਲਾਈ ਕੰਟਰੋਲਰ ਜਲੰਧਰ ਹੈ, ਇਹਨਾਂ ਦੀ ਡਿਊਟੀ ਲੱਗੀ ਸੀ ਕੈਟਰਿੰਗ ਦੀ ਔਰ ਟੈਂਟਿੰਗ ਦੀ ਔਰ ਜਿਹੜਾ ਰਿਜ਼ੋਰਟ ਦੇ ਬੁਕਿੰਗ ਵਾਸਤੇ। ਇਹਨਾਂ ਨੇ ਨਾ ਤਾਂ ਕੈਟਰਿੰਗ ਦੀ ਕੋਈ ਵੀ ਇਹਨਾਂ ਨੇ ਕੋਟੇਸ਼ਨ ਨਹੀਂ ਲਿੱਤੀ। ਇਹਦਾ ਜਿਹੜਾ ਆਰਡਰ ਹੈਗਾ ਹੋਟਲ ਕੰਟਰੀ ਇਨ, ਜੋ ਕਿ NRI ਸਭਾ ਦੇ ਪ੍ਰਧਾਨ ਹੈ ਕਮਲਜੀਤ ਸਿੰਘ ਹੇਅਰ, ਉਹਨਾਂ ਨੂੰ ਆਰਡਰ ਦਿੱਤਾ ਗਿਆ। 18,45,923 ਰੁਪਏ ਉੱਥੇ ਜਿਹੜਾ ਹੈਗਾ ਫੂਡ ਦਾ ਖਰਚਾ ਆਇਆ। ਇਹ ਨਹੀਂ ਦੱਸਿਆ ਗਿਆ ਕਿੰਨੇ ਲੋਕਾਂ ਲਈ ਇਹ ਜਿਹੜਾ ਅਰੇਂਜਮੈਂਟ ਕੀਤਾ ਗਿਆ ਸੀ, ਜਦ ਕਿ ਸਾਨੂੰ ਵੀ ਕਾਫੀ ਉਸ ਦਿਨ ਸੁਣਨ ਨੂੰ ਆਇਆ ਸੀ ਕਈ ਪੱਤਰਕਾਰ ਭਰਾਵਾਂ ਨੂੰ ਉੱਥੇ ਰੋਟੀ ਖਾਣ ਨੂੰ ਤੱਕ ਨਹੀਂ ਮਿਲੀ ਗਈ ਸੀ। ਬੜੀ ਸ਼ਰਮ ਦੀ ਗੱਲ ਹੈ ਸਰਕਾਰ ਲਈ ਇਹ। ਦੂਜਾ ਜਿਹੜਾ ਸੀਗਾ ਫੰਕਸ਼ਨ ਵਾਲੀ ਥਾਂ ਦੇ ਉੱਤੇ ਰੈਂਟ ਸੀਗਾ ਬਾਥ ਕੈਸਲ ਦਾ, ਉਹ ਸੀ 4,13,766 ਰੁਪਏ ਔਰ ਟੈਂਟਿੰਗ ਦਾ ਜਿਹੜਾ ਖਰਚ ਸੀਗਾ 1,20,843 ਰੁਪਏ ਦਾ।
ਇਹ ਟੋਟਲ ਕਿੰਨਾ ਖਰਚ ਸੀ ਤੇ ਕਿਹੜੇ ਸਰਕਾਰ ਕਿਹੜੇ ਵੱਲੋਂ ਦੀ?
ਟੋਟਲ ਜਿਹੜਾ ਖਰਚ ਕੀਤਾ ਇਹਨਾਂ ਨੇ ਸਰਕਾਰ ਨੇ ਇੱਕ ਦਿਨ ਦੇ ਵਿੱਚ 27,93,017 ਰੁਪਏ ਖਰਚ ਕੀਤਾ ਵਾ। Total misuse of public fund ਇਹਨਾਂ ਨੇ ਕੀਤਾ। ਇੱਕ ਪਾਸੇ ਸਰਕਾਰ ਕੋਲੋਂ ਜਿਹੜਾ ਨੌਕਰਸ਼ਾਹੀ ਨੂੰ, ਅਫਸਰਸ਼ਾਹੀ ਨੂੰ ਤਨਖਾਹਾਂ ਦੇਣ ਨੂੰ ਪੈਸੇ ਹੈ ਨਹੀਂ ਗੇ, ਸ਼ਗਨ ਸਕੀਮ ਰੁਕੀਆਂ ਪਈਆਂ, ਓਲਡ ਐਂਡ ਪੈਨਸ਼ਨ ਸਕੀਮਸ ਰੁਕੀਆਂ ਪਈਆਂ ਹੈਗਾ, ਡਿਵੈਲਪਮੈਂਟ ਦੇ ਪ੍ਰੋਜੈਕਟ ਰੁਕੇ ਪਏ ਆ ਔਰ ਜਿਹੜਾ ਪਬਲਿਕ ਦਾ ਮਿਸਯੂਜ਼ ਆਫ ਫੰਡ ਕਰ ਰਹੇ ਆ। ਕਾਂਗਰਸ ਕਿਸੇ ਵੀ ਤਰ੍ਹਾਂ ਦੇ ਇਹਨਾਂ ਨੂੰ ਟੋਲਰੇਟ ਨਹੀਂ ਕਰੇਗੀ ਕਿ ਪਬਲਿਕ ਦਾ ਫੰਡ ਮਿਸਯੂਜ਼ ਕੀਤਾ ਜਾਵੇ।
ਤੇ ਤੁਹਾਨੂੰ ਇਹਦੇ ਵਿੱਚ ਇਹ ਇਨਫੋਰਮੇਸ਼ਨ ਇਹਨਾਂ ਨੇ ਦਿੱਤੀ ਹੈ ਵੀ ਕਿਹੜੇ ਡਿਪਾਰਟਮੈਂਟ ਵੱਲੋਂ ਸਾਰਾ ਖਰਚਾ ਕੀਤਾ ਗਿਆ ਤੇ ਕਿਹੜੇ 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 ਅੰਡਰ ਕੀਤਾ ਗਿਆ?
ਨਹੀਂ, ਇਹਦੇ ਬਾਰੇ ਹੁਣ ਮੈਂ ਅੱਗੇ ਅੱਗੇ ਵਧੇਰੀ ਜਾਣਕਾਰੀ ਮੈਂ ਲਵਾਂਗਾ ਇਹਨਾਂ ਨੂੰ ਕਿ ਇਹਨਾਂ ਨੇ ਜਿਹੜਾ ਖਰਚਾ ਕੀਤਾ ਕਿਹੜੇ ਡਿਪਾਰਟਮੈਂਟ ਨੇ, ਕਿਹੜੇ ਅਕਾਊਂਟ ਹੈੱਡ ਵਿੱਚੋਂ ਕੀਤਾ ਗਿਆ। ਉਹਦੇ ਬਾਰੇ ਹੁਣ ਮੈਂ ਵੱਖਰੇ ਤੌਰ ਦੇ ਉੱਤੇ ਸੂਚਨਾ ਦੇ ਅਧਿਕਾਰ ਦੇ ਰਾਹੀਂ ਮੈਂ ਜਾਣਕਾਰੀ ਪ੍ਰਾਪਤ ਕਰਾਂਗਾ।
ਤੇ ਤੁਹਾਡੀ ਮੰਗ ਕੀ ਹੈ ਤੇ ਤੁਸੀਂ ਅੱਗੇ ਹੋਰ ਕੀ ਕਰਨ ਜਾ ਰਹੇ ਹੋ?
ਸਾਡੀ ਮੰਗ ਇਹ ਹੈ ਕਿ ਅਸੀਂ ਇਹਨੂੰ ਪਾਰਟੀ ਲੈਵਲ ਦੇ ਉੱਤੇ ਡਿਸਕਸ ਕਰੂੰਗਾ ਮੈਟਰ ਔਰ ਜੇ ਆਪਣਾ ਐਡਵੋਕੇਟਸ ਨਾਲ, ਆਪਣੇ ਲੀਗਲ ਜਿਹੜੇ ਸਾਡੇ ਕਾਂਗਰਸ ਦੇ ਲੀਗਲ ਸੈੱਲ ਹੈ, ਉਹਨਾਂ ਨਾਲ ਸਾਰਾ ਡਿਸਕਸ ਕਰਨ ਤੋਂ ਬਾਅਦ ਅਸੀਂ will go for PIL also ਕਿ ਇੱਦਾਂ ਦਾ ਪਬਲਿਕ ਦਾ ਜਿਹੜਾ ਫੰਡ ਹੈ ਮਿਸਯੂਜ਼ ਨਾ ਕੀਤਾ ਜਾਵੇ।